ਸਤਿ ਸ਼੍ਰੀ ਅਕਾਲ ਦੋਸਤੋ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਨ ਵਾਸਤੇ ਗਿਆਨ ਦੀ ਬੜੀ ਲੋੜ ਹੁੰਦੀ ਆ। ਤੁਹਾਡੀਆਂ ਅਸੀਸਾਂ ਤੇ ਪਿਆਰ ਸਦਕਾ ਆਪਾਂ ਇਹ ਛੋਟਾ ਜਿਹਾ ਉਪਰਾਲਾ ਕੀਤਾ। ਸਾਡੇ ਕੋਲੇ ਵਧੀਆ ਵਧੀਆ ਨਾਵਲ, ਡਾਕਟਰ ਨਾਨਕ ਸਿੰਘ, ਦੀਵਾਨ ਸਿੰਘ ਕਾਲੇ ਪਾਣੀ ਔਰ ਦਲੀਪ ਕੌਰ ਟਿਵਾਣਾ, ਮੇਰੀਆਂ ਸਾਰੀਆਂ ਕਹਾਣੀਆਂ, ਲੰਘਦੇ ਦਰਿਆ, ਲਫ਼ਜ਼ਾਂ ਦੀ ਧਾਰ, ਅਮਿਤੋਜ ਦੀਆਂ ਬੁੱਕਾਂ, ਸਾਡੇ ਕੋਲੇ ਵਧੀਆ ਨਾਵਲ ਆ ਚੁੱਕੇ ਨੇ। ਸੋ ਜਿਹੜੇ ਬੱਚਿਆਂ ਵਾਸਤੇ, ਬੱਚੀਆਂ ਵਾਸਤੇ ਜਾਂ ਹੋਰ ਸੱਜਣ ਜਿਹੜੇ ਇਸ ਨੂੰ ਲੈਣਾ ਚਾਹੁੰਦੇ ਨੇ, ਉਹ ਫ੍ਰੀ ਆਫ ਕਾਸਟ ਆ। ਹਰ ਐਤਵਾਰ ਸ਼ਾਮ 5 ਵਜੇ ਤੋਂ 7 ਵਜੇ ਤੱਕ ਜਿਹੜੀ library, GS library, hard work Mandi Kalan, ਉਹ ਓਪਨ ਹੁੰਦੀ ਆ। ਜੋ ਜਿੱਥੇ ਅਸੀਂ ਬੱਚਿਆਂ ਨੂੰ ਫਿਜ਼ੀਕਲ ਤੌਰ ਤੇ ਪ੍ਰਿਪੇਅਰ ਕਰ ਰਹੇ ਹਾਂ, ਉੱਥੇ ਮਤਲਬ ਬੁੱਕਸ ਦੇ ਨਾਲ, ਗਿਆਨ ਨਾਲ ਜੋੜਨ ਦੀ ਸਾਡੀ ਕੋਸ਼ਿਸ਼ ਆ, ਤਾਂ ਕਿ ਸਾਡੇ ਜਿਹੜੇ ਬੱਚੇ ਆ ਉਹ
ਅਨਾਊਂਸਮੈਂਟ ਥੋੜਾ ਡਿਸਟਰਬੈਂਸ ਹੁੰਦੀ ਆ।